ਯੂਕਰੇਨ ਦੇ ਵਿੱਚ ਜੋ ਕੁਝ ਹੋ ਰਿਹਾ, ਮੇਰੇ ਖਿਆਲ 20% ਤੋਂ ਉੱਪਰ ਯੂਕਰੇਨ ਦਾ ਜਿਹੜਾ ਹਿੱਸਾ ਇਸ ਵੇਲੇ ਰਸ਼ੀਆ ਦੇ ਕਬਜ਼ੇ 'ਚ ਹੈ ਔਰ ਰਸ਼ੀਆ ਨਿੱਤ ਗੋਲਾਬਾਰੀ ਕਰ ਰਿਹਾ, ਲੜਾਈ ਚੱਲ ਰਹੀ ਹੈ ਉਹਨਾਂ ਦੀ। ਕੋਈ ਉਹਨੇ ਜਿਹੜੇ 24 ਘੰਟਿਆਂ 'ਚ ਕਰਨੀ ਸੀ ਮਿਸਟਰ ਟਰੰਪ ਨੇ, ਟਰੰਪ is Trump, ਕੀ ਫਰਕ ਪੈਂਦਾ ਹੈ? ਕਹਿੰਦਾ ਸੀ ਮੈਂ 24 ਘੰਟੇ ਬੰਦ ਕਰਾ ਦੂੰਗਾ, ਅਜੇ ਤੱਕ ਚੱਲ ਰਹੀ ਹੈ। ਮੇਰੇ ਖਿਆਲ 150 ਦਿਨ ਹੋਣ ਵਾਲਾ ਹੋ ਗਿਆ ਉਹਦਾ ਦਾ mister Trump the. Nothing is in control. Ukraine ਦੇ ਲੋਕ, ਸਾਰੀ ਦੁਨੀਆ 'ਚ ਲੋਕ ਨਿਕਲਦੇ ਆ ਉਹਨਾਂ ਥਾਵਾਂ ਦੇ ਵਿੱਚੋਂ। ਸੀਰੀਆ 'ਚ ਬੜਾ ਪ੍ਰੋਬਲਮ ਸੀ, ਗਾਜ਼ਾ ਦੇ ਵਿੱਚ ਬੜੀ ਪ੍ਰੋਬਲਮ ਹੈ, ਸੁਡਾਨ, ਅਫਰੀਕਾ 'ਚ ਕਈ ਥਾਵਾਂ ਤੇ ਪ੍ਰੋਬਲਮ ਹੈਗੀਆਂ ਨੇ ਔਰ ਲੋਕੀ ਉੱਥੋਂ ਆਉਂਦੇ ਨੇ। ਯੂਕਰੇਨ ਦੇ ਲੋਕ, ਕਿਉਂਕਿ ਨਾਲ ਦਾ ਕੰਟਰੀ ਪੋਲੈਂਡ ਹੈ, ਅਗਲਾ ਬਾਰਡਰ ਕ੍ਰਾਸ ਕਰਕੇ ਦੂਜੇ ਪਾਸੇ ਜਾ ਬੈਠਾ ਹੈ। ਸਾਡੇ ਬੰਗਲਾਦੇਸ਼ 'ਚੋਂ ਬਹੁਤ ਆ ਕੇ ਬੈਠੇ ਨੇ, ਮਿਆਂਮਾਰ 'ਚੋਂ ਬਹੁਤ ਆ ਕੇ ਬੈਠੇ ਨੇ ਔਰ ਉਹ ਇਨਫਿਲਟਰੇਟ ਕਰਕੇ ਹਰਿਆਣੇ ਤੱਕ ਵੀ ਪਹੁੰਚ ਚੁੱਕੇ ਨੇ, ਪੰਜਾਬ ਤੱਕ ਵੀ ਹੋਣਗੇ। ਔਰ ਕਈ ਵਾਰੀ ਉਹਨਾਂ ਤੇ ਕੋਈ ਚੋਰੀ ਚਕਾਰੀ ਦੇ ਦੋਸ਼ ਵੀ ਲੱਗਦੇ ਆ। ਹੋ ਸਕਦਾ ਕਰਦੇ ਹੋਣ, ਹੋ ਸਕਦਾ ਲੋਕਾਂ ਨੂੰ, ਲੋਕਲਸ ਨੂੰ ਕਈ ਵਾਰੀ ਹੇਟ ਹੋਣ ਲੱਗ ਜਾਂਦੀ ਵੀ ਆਹ ਵੀ ਤੁਰੇ ਫਿਰਦੇ ਆ। ਅਜਿਹਾ ਕੁਛ ਹੁਣ ਪੋਲੈਂਡ ਦੇ ਵਿੱਚ ਹੋ ਗਿਆ ਜੀ। ਤਕਰੀਬਨ 2.5 ਮਿਲੀਅਨ ਲੋਕ ਨੇ ਯੂਕਰੇਨੀਅਨ ਜਿਹੜੇ ਕਿ ਇਸ ਵੇਲੇ ਪੋਲੈਂਡ 'ਚ ਰਹਿ ਰਹੇ ਨੇ। ਪੋਲੈਂਡ ਦੀ ਆਬਾਦੀ ਦਾ ਸੱਤਵਾਂ ਹਿੱਸਾ।